ਤੀਰਥ ਯਾਤਰਾ ਦੇ ਪਹਿਲੇ ਪੜਾਅ ਦੇ ਦੌਰਾਨ ਕੁਰੂਕਸ਼ੇਤਰ ਗਏ। ਉੱਥੇ ਸੂਰਜ ਗ੍ਰਹਿਣ ਦਾ ਪੁਰਬ ਲੱਗਿਆ ਹੋਇਆ ਸੀ। ਲੋਕ ਆਪਣੇ ਘਰਾਂ ਵਿੱਚ ਅੱਗ ਤੱਕ ਨਹੀਂ ਸੀ ਬਾਲਦੇ। ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਉੱਥੇ ਪਧਾਰੇ, ਚਰਨ ਪਾਏ ਹਜ਼ੂਰ ਨੇ, ਤੇ ਇੱਕ ਰਾਣੀ ਨੇ ਆਣ ਕੇ ਮਹਾਰਾਜ ਨੂੰ ਨਮਸਕਾਰ ਕੀਤੀ। ਨਮਸਕਾਰ ਕੀਤੀ ਕਿ ਮਹਾਰਾਜ, ਸਾਡੇ ਦੁਸ਼ਮਣਾਂ ਨੇ ਸਾਡੇ ਤੋਂ ਸਾਰਾ ਕੁਝ ਖੋਹ ਖਸੱਟ ਲਿਆ, ਸਾਡੇ ਕੋਲ ਕੁਝ ਵੀ ਨਹੀਂ ਬਚਿਆ। ਇਹ ਮੇਰੇ ਕੋਲ ਇੱਕ ਛੋਟਾ ਜਿਹਾ ਬੱਚਾ ਹੈ ਜਿਹਦਾ ਨਾਮ ਜਗਤ ਰਾਏ ਹੈ, ਜੋ ਰਾਜਾ ਹਾਂਸੀ ਰਾਏ ਦਾ ਸਪੁੱਤਰ ਸੀ, ਸ਼ਹਿਜ਼ਾਦਾ ਸੀ, ਕਿ ਇਹਦੇ ਹਿੱਸੇ ਦਾ ਰਾਜ ਭਾਗ ਵੀ ਸਾਰਾ ਚਲਾ ਗਿਆ ਹੈ ਤੇ ਕੁਝ ਵੀ ਨਹੀਂ ਬਚਿਆ। ਹੁਣ ਕਿਰਪਾ ਕਰੋ, ਸਾਨੂੰ ਰਾਜ ਭਾਗ ਬਖਸ਼ੋ। ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੌਤਕ ਕੀਤਾ। ਮਹਾਰਾਜ ਕਹਿਣ ਲੱਗੇ ਵੀ ਆਹ ਜਿਹੜਾ ਤੁਸੀਂ ਹਰਨ ਲਿਆਂਦਾ ਨਾ ਸ਼ਿਕਾਰ ਕਰਕੇ, ਇਹ ਹਰਨ ਨੂੰ ਭਾਂਡੇ ਵਿੱਚ ਪਾ ਕੇ ਤੇ ਇਹਦਾ ਮਾਸ ਰਿੰਨ੍ਹੋ, ਅਸੀਂ ਛਕਾਂਗੇ, ਸਾਨੂੰ ਭੁੱਖ ਲੱਗੀ ਹੈ। ਕੌਤਕ ਹੈ ਮਹਾਰਾਜ ਦਾ। ਇਹ ਸਾਰਾ ਪ੍ਰਸੰਗ ਸੁਣਨਾ ਤੇ ਫਿਰ ਇਹਦੇ ਅਖੀਰ ਵਿੱਚ ਇਹਦਾ ਨਿਚੋੜ ਸਮਝ ਆਏਗਾ। ਵੈਸੇ ਇਹ ਪ੍ਰਸੰਗ ਕਈ ਦਿਨ ਚੱਲੇਗਾ, ਕਿਉਂਕਿ ਇਹ ਲੰਮੇਰੀ ਕਥਾ ਹੈ ਤੇ ਇਹਦੇ ਵਿੱਚ ਗੁਰਬਾਣੀ ਦਾ ਬਹੁਤ ਵਡੇਰਾ ਸ਼ਬਦ ਮਾਸ ਮਾਸ ਕਰ, ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣੈ। ਇਹ ਬਹੁਤ ਲੰਮੇਰਾ ਸ਼ਬਦ ਆ ਤੇ ਕਈ ਦਿਨ ਇਹਦੀ ਕਥਾ ਚੱਲਣੀ ਅਜੇ ਹੋਰ। ਉਹਨੇ ਮਹਾਰਾਜ ਦਾ ਵਚਨ ਪਾਲਿਆ ਤੇ ਭਾਂਡੇ ਵਿੱਚ ਪਾ ਕੇ ਹਰਨ ਦਾ ਮਾਸ ਰਿੰਨ੍ਹ ਦਿੱਤਾ। ਹੁਣ ਮਾਸ ਦੀ ਆਪਣੀ ਸੁਗੰਧੀ ਹੈ, ਭੋਜਨ ਦੀ ਆਪਣੀ ਸੁਗੰਧੀ ਹੈ, ਹਰ ਇੱਕ ਦੀ ਸੁਗੰਧੀ ਦੂਰ ਤੱਕ ਗਈ। ਬ੍ਰਾਹਮਣ ਆ ਗਏ, ਸੰਨਿਆਸੀ ਆ ਗਏ, ਇਕੱਠੇ ਹੋ ਕੇ ਮਹਾਰਾਜ ਨੂੰ ਕਹਿਣ ਲੱਗੇ ਵੀ ਤੁਸੀਂ ਆਪਣੇ ਆਪ ਨੂੰ ਫਕੀਰ ਕਹਾਉਂਦੇ ਆ, ਫਕੀਰਾਂ ਵਾਲਾ ਲਿਬਾਸ ਆ, ਤੇ ਧਰਮ ਦੇ ਉਲਟ ਕਿਉਂ ਜਾ ਰਹੇ ਆ? ਸੂਰਜ ਗ੍ਰਹਿਣ ਦਾ ਸਮਾਂ, ਕੋਈ ਅੱਗ ਵੀ ਨਹੀਂ ਬਾਲਦਾ, ਤੁਸੀਂ ਮਾਸ ਰਿੰਨ੍ਹਦੇ ਆ। ਤੇ ਗਰੀਬ ਨਿਵਾਜ ਮਹਾਰਾਜ ਜੀ ਨੇ ਦੱਸਿਆ ਵੀ ਮਾਸ ਦੀ ਗੱਲ ਤੁਹਾਡੇ ਹੀ ਸ਼ਾਸਤਰਾਂ ਦੇ ਵਿੱਚ ਲਿਖੀ ਹੋਈ, ਜੱਜ ਕਾਜ ਵੀਆਏ ਸੁਹਾਵੈ, ਉਥੈ ਮਾਸ ਸਮਾਣਾ। ਚਾਰ ਵਰਨ ਨੇ, ਹਰ ਕੋਈ ਆਪੋ ਆਪਣਾ ਧਰਮ ਨਿਭਾਉਂਦਾ ਹੈ। ਮੈਂ ਕਛੱਤਰੀ ਹਾਂ, ਇਸ ਕਰਕੇ ਮੈਂ ਜੱਗ ਹਵਨ ਵੀ ਮਾਸ ਦੇ ਨਾਲ ਹੀ ਕਰਦਾ। ਇਹਨਾਂ ਨੇ ਬਚਨ ਆਖੇ ਜੋ ਪਿਛਲੀ ਕਥਾ ਦੇ ਅਖੀਰਲੇ ਬਚਨ ਸਨ, ਅਖੀਰਲੀਆਂ ਪੌੜੀਆਂ ਸਨ ਕਿ ਮਹਾਰਾਜ, ਤੁਮਨੇ ਵੇਖ ਫਕੀਰੀ ਲੀਨੋ, ਬਿਨਾ ਸ਼ਸਤਰ ਕਿਉ ਛਤਰੀ ਚੀਨੋ। ਵੀ ਤੁਸੀਂ ਤਾਂ ਫਕੀਰਾਂ ਵਾਲਾ ਲਿਬਾਸ ਧਾਰਨ ਕੀਤਾ ਹੈ ਤੇ ਬਿਨਾਂ ਸ਼ਸਤਰ ਤੋਂ ਤੁਸੀਂ ਛਤਰੀ ਕਿਵੇਂ ਹੋ ਗਏ ਭਲਾ? ਗੁਰੂ ਕਹੈ ਆਯੁਧ ਹਮ ਪਾਸੂ, ਉਚਰਹਿ ਨਾਮ ਸੁਨੋ ਮੈਂ ਤਾਸੂ। ਮਹਾਰਾਜ ਨੇ ਆਖਿਆ ਵੀ ਮੇਰੇ ਪਾਸ ਸ਼ਸਤਰ ਨੇ, ਮੈਂ ਤਾਂ ਕਛੱਤਰੀ ਹਾਂ, ਸ਼ਸਤਰਧਾਰੀ ਹਾਂ। ਜਿਹੜੇ ਮੇਰੇ ਪਾਸ ਸ਼ਸਤਰ ਨੇ, ਉਹ ਮੈਂ ਤੈਨੂੰ ਦੱਸਦਾ ਵਾਂ ਕਿਵੇਂ ਮੈਂ ਕਛੱਤਰੀ ਹਾਂ। ਉਹ ਮਹਾਰਾਜ ਦੀ ਕਥਾ ਜਿਵੇਂ ਇਹਨਾਂ ਪੰਡਤ